ਸਾਹਮਣੇ ਕੇ ਕਥਾ ਸੁਣ ਬੈਠੋ ਵੀ ਬਣ ਕੇ।
ਆਪਾਂ ਬਈਏ ਤਾਂ ਫਸਟ ਕਲਾਸ।
ਹੁਣ ਤਾਂ ਮਿਹਨਤ ਕਰ ਲਈ।
ਨੰਖ ਤਾਯੰ ਤੁਮਾਰੇ ਤਾਤ ਹੈ, ਪਹਿਲਾਂ ਪੂਜਾ ਹੁੰਦੀ ਸੁਰਾਂ ਸੇ ਸਹਾਤ ਹੈ, ਫੇਰ ਉਹਨਾਂ ਵੀ ਨਾ ਜਾਂਦਾ ਕਾਰਜ
ਬਰਨ ਹੋ, ਕਾਰਜ ਬਰਨ ਹੋ, ਨੀਲਕੰਠ ਕੰਠ ਮੇ ਬਰਾਜਮਾਨ ਹੋ, ਨੀਲਕੰਠ ਕੰਠ ਮੇ ਬਰਾਜਮਾਨ ਹੋ।
ਓ ਸ਼ਾਮ ਰਾ ਵਰਨ ਜੈਸੇ ਹੁੰਦਾ ਅੰਬਰ ਐ, ਕਾਦਲ ਸੇ ਲਵੇਟੀ ਰੱਖਦੇ ਦਿਗੰਬਰ ਐ, ਫੇਰ ਸੁਆਮੀ ਪ੍ਰਤਾਪ ਤੁਸਾਂ ਦਾ
ਮਹਾਨ ਹੋ, ਤੁਸਾਂ ਦਾ ਮਹਾਨ ਹੋ, ਨੀਲਕੰਠ ਕੰਠ ਮੇ ਬਰਾਜਮਾਨ ਹੋ, ਨੀਲਕੰਠ ਕੰਠ ਮੇ ਬਰਾਜਮਾਨ ਹੋ।
ਓ ਬੁੱਧੀ ਮੰਡਲਾਂ ਦੇ ਵਿੱਚ ਅਸਮਾਨਾਂ ਦੇ, ਕਰੇਂਦਾ ਕਿ ਸ਼ਹਿਰ ਦੇਵ ਅਸਥਾਨਾਂ ਦੇ, ਹੋ ਜਾਵੇ ਫੇਰ ਸਭ ਸ਼ਹਿਰਾਂ ਦੀ
ਜ਼ਬਾਨ ਹੋ, ਸ਼ਹਿਰਾਂ ਦੀ ਜ਼ਬਾਨ ਹੋ, ਨੀਲਕੰਠ ਕੰਠ ਮੇ ਬਰਾਜਮਾਨ ਹੋ, ਨੀਲਕੰਠ ਕੰਠ ਮੇ ਬਰਾਜਮਾਨ ਹੋ।
ਓ ਅੰਗਾ ਸੇ ਪਸਮ ਬੈਠ ਗਿਆ ਚੜਾ ਕੇ, ਰਿਸ਼ੀ ਮੁਨੀ ਕਰਦੇ ਦਰਸ਼ ਯਾਰ ਕੇ, ਦਰਸ਼ ਕਰੇ ਤੋ ਜਾਮਦਾ ਗਿਆਨ
ਹੋ ਜੀ, ਜਾਮਦਾ ਗਿਆਨ ਹੋ, ਨੀਲਕੰਠ ਕੰਠ ਮੇ ਬਰਾਜਮਾਨ ਹੋ, ਨੀਲਕੰਠ ਕੰਠ ਮੇ ਬਰਾਜਮਾਨ ਹੋ।
ਓ ਨਿਕਲੀ ਆਵਾਜ਼ ਅਖਬਾਰ ਦੇ ਵਿੱਚੋਂ, ਪੈਮਦੀ ਮੀੜ ਜੋ ਸਤਾਰ ਦੇ ਵਿੱਚੋਂ, ਫੇਰ ਰਾਗ ਦੀ ਸ਼ਕਲ ਪੂਰਾ
ਸੁਰਤਾਨ ਹੋ, ਪੂਰਾ ਸੁਰਤਾਨ ਹੋ, ਨੀਲਕੰਠ ਕੰਠ ਮੇ ਬਰਾਜਮਾਨ ਹੋ।
ਬੋਲ ਸ਼੍ਰੀ ਰਾਮਚੰਦਰ ਭਗਵਾਨ ਕੀ ਜੈ। ਪਹਿਲੀ ਕਵਿਤਾ ਕ੍ਰਿਸ਼ਨ ਮਹਾਰਾਜ ਦੀ। ਮੰਗਲ ਤਮਾ ਬਣਾ ਤੇ ਬਾਮਰੇ,
ਤੇਰੇ ਮਿਲਨੇ ਕੋ ਨੇਤਰ ਤਰਸਦੇ, ਓ ਨੇਤਰ ਤਰਸਦੇ,
ਬੰਸੀ ਕੇ ਬਜਈਆ ਆਣ ਕੇ ਦਰਸ਼ ਦੇ।
ਗਣਪਤ ਗਿਰਪਤ ਗੌਰਾਪਤ ਗਲ ਦਿਆਲ, ਤ੍ਰਿਲੋਚਨ ਚਤੁਰਭੁਜ ਮਹਾਕਾਲ ਕੇ ਕਾਲ।
ਉਹ ਤੇਰੇ ਦਰ ਉੱਤੇ ਕੂਕਦੇ ਸਵਾਲੀ ਐ, ਬੈਠ ਕੇ ਕੈਲਾਸ਼ ਤੇ ਸਮਾਧੀ ਲਾ ਲਈ ਐ, ਫੇਰ ਸ਼ਹਿਰੇ ਮੰਨੀ ਜਾਵੇ ਤੁਮਰਾ
ਧਿਆਨ ਹੋ, ਨੀਲਕੰਠ ਕੰਠ ਮੇ ਬਰਾਜਮਾਨ ਹੋ, ਨੀਲਕੰਠ ਕੰਠ ਮੇ ਬਰਾਜਮਾਨ ਹੋ।
ਓ ਦੇਵ ਦੇ ਕਾਰਜ ਬਣਾਉਣ ਵਾਲਿਆ, ਪੀ ਕੇ ਹਲਾਹਲ ਨੂੰ ਪਚਾਉਣ ਵਾਲਿਆ, ਫੇਰ ਸਿੱਟ ਜਾਂਦਾ ਕਿਤੇ ਜਾਂਦਾ ਨੁਕਸਾਨ
ਹੋ, ਜਾਂਦਾ ਨੁਕਸਾਨ ਹੋ। ਨੀਲਕੰਠ ਕੰਠ ਮੈਂ ਬਿਰਾਜਮਾਨ ਹੋ, ਨੀਲਕੰਠ ਕੰਠ ਮੈਂ ਬਿਰਾਜਮਾਨ ਹੋ।
ਓ ਬਾਵੇਂ ਅੰਗ ਬੈਠੀ ਭਾਲ ਵਿੱਚ ਸਸੀ ਦੇ ਜਟਾਂ ਮੇ ਗੰਗ ਹੈ, ਗਲ ਚ ਫੁਕਾਰੇ ਮਾਰਦਾ ਭੁਜੰਗ ਹੈ, ਫੇਰ ਜਾਵੇ ਫੇਰ ਸੁਆਮੀ ਸ਼ਹਿਰਾਂ ਦੀ ਜ਼ਬਾਨ
ਹੋ। ਨੀਲਕੰਠ ਕੰਠ ਮੈਂ ਬਿਰਾਜਮਾਨ ਹੋ, ਨੀਲਕੰਠ ਕੰਠ ਮੈਂ ਬਿਰਾਜਮਾਨ ਹੋ।
ਓ ਬਾਵੇਂ ਅੰਗ ਬੈਠੀ ਗੌਰ ਜਾਂ ਸੁਹਾਵਤੀ ਏ, ਭੰਗ ਦੇ ਪਿਆਲੇ ਘੋਟ ਘੋਟ ਪਿਆ। ਪਿਆਰੀ ਸਾਧ ਸੰਗਤ ਜੀ, ਹੁਣ ਪਹਿਲਾਂ ਮੰਗਲਾਚਰਨ ਦੀ ਕਵਿਤਾ ਇੱਕ ਕ੍ਰਿਸ਼ਨ ਭਗਵਾਨ ਦੀ ਬੋਲਣੀ ਹੈ ਕਿ ਅੱਜ ਬਹੁਤ ਪਵਿੱਤਰ ਦਿਨ ਹੈ।
ਝੁੱਲਣਾ ਪੰਥ ਦੇ ਬਾਲੀ ਦਾ ਝੰਡਾ ਝੁੱਲਣਾ। ਆਏ ਸ਼ਰਨ ਪੰਡਤ ਕਸ਼ਮੀਰੀ ਜੀ, ਆਏ ਸ਼ਰਨ ਸ਼ਰਨ ਸ਼ਰਨ, ਆਏ ਸ਼ਰਨ ਪੰਡਤ ਕਸ਼ਮੀਰੀ, ਤੂੰ ਉਬਾਰੀ ਸੀ ਦੂਰ ਦਲਗੀਰੀ, ਫਿਰ ਦਿਲ ਦਾ ਤਰਸ਼ਾ ਅਖੀਰੀ, ਪਿਆ ਦੱਸਣਾ ਗੁਰੂ ਗੋਬਿੰਦ ਨੂੰ ਜੀ ਪਿਤਾ ਵਾਰ ਕੇ, ਵਾਰ ਕੇ ਬਚਾ ਗਏ ਹਿੰਦ ਨੂੰ ਜੀ ਪਿਤਾ ਵਾਰ ਕੇ।
ਓ ਮਾਣ ਤੋੜ ਕੇ ਭੂਪ ਨੇ ਮੋਰੇ, ਮਾਣ ਤੋੜ ਕੇ, ਤੋੜ ਕੇ, ਤੋੜ ਕੇ, ਮਾਣ ਤੋੜ ਕੇ ਭੂਪ ਨੇ ਮੋਰੇ, ਡਰਦੀ ਦਾ ਭਗਤ ਤੇ ਯੋਧਾ, ਕਿਤੇ ਅਹਿਸਾਨ ਭੁਲਾ ਗਏ ਉਹਦਾ, ਅੜੀ ਕੱਲੜਾ ਦੇਸ਼ ਤੋਂ ਪਾਲੀ ਦਾ ਝੰਡਾ ਝੁੱਲਣਾ, ਝੁੱਲਣਾ ਪੰਥ ਦੇ ਬਾਲੀ ਦਾ ਝੰਡਾ ਝੁੱਲਣਾ।
ਨੀਹਾਂ 'ਚ ਚਿਣਾ ਗਿਆ ਛੋਟੇ ਜੀ, ਲਾਲ ਨੀਹਾਂ ਚਾ, ਨੀਹਾਂ ਚਾ, ਨੀਹਾਂ ਚਾ, ਲਾਲ ਨੀਹਾਂ 'ਚ ਚਿਣਾ ਗਿਆ ਛੋਟੇ, ਸਭ ਤੋੜ ਕੇ ਜਿਗਰ ਦੇ ਟੋਟੇ, ਦਿੱਤੇ ਦਿਲ ਨੂੰ ਕਾਸ ਦੇ ਓਟੇ, ਨੰਗੇ ਚਰਨੀਂ ਵਣਾਂ ਦੇ ਵਿੱਚ ਪਾਉਣਾ ਪਿਆ ਤੈਨੂੰ ਸੂਲਾਂ ਦੀ, ਸੂਲਾਂ ਦੀ ਸੇਜ ਤੇ ਸੌਣਾ ਪਿਆ ਤੈਨੂੰ ਸੂਲਾਂ ਦੀ।
ਲਿਆਉਣਗੀਆਂ ਅਮਰ ਤਰੀਕਾਂ।
ਅੱਜ ਸਾਰੇ ਸੰਸਾਰ ਅਤੇ ਦੇਸ਼ ਦੇ ਵਿੱਚ ਭਗਵਾਨ ਸ੍ਰੀ ਰਾਮਚੰਦਰ ਜੀ ਦਾ ਦਿਵਸ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਸਾਰੇ ਦੇਸ਼ ਵਾਸੀਆਂ 'ਚ ਬਹੁਤ ਵੱਡੀ ਖੁਸ਼ੀ ਦੀ ਲਹਿਰ ਹੈ, ਕਿਉਂਕਿ ਹਰ ਇੱਕ ਜਗ੍ਹਾ ਤੇ ਭਾਵੇਂ ਕੋਈ ਦੁਕਾਨ ਹੈ ਤੇ ਭਾਵੇਂ ਕੋਈ ਮੰਦਿਰ ਹੈ, ਭਾਵੇਂ ਕੋਈ ਸਾਂਝੀ ਸੰਸਥਾ ਹੈ, ਉਹਦੇ ਵਿੱਚ ਪੂਰਨ ਸੰਪੂਰਨ ਦੇ ਤੌਰ ਤੇ ਅੱਜ ਭਗਵਾਨ ਜੀ ਦਾ ਜਿਹੜਾ ਦਿਵਸ ਮਨਾ ਕੇ ਬੜੀ ਸ਼ਰਧਾ ਦੇ ਨਾਲ ਇਹ ਪੂਰੇ ਦੇਸ਼ ਵਿੱਚ ਮਨਾਇਆ ਜਾ ਰਿਹਾ। ਮੈਂ ਸਮੁੱਚੇ ਦੇਸ਼ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਇਸ ਰਾਮ ਮੰਦਿਰ ਦੇ ਦਿਵਸ ਤੇ ਵਧਾਈ ਦਿੰਦਾ।
ਅੱਜ ਅਯੁੱਧਿਆ ਦੇ ਵਿੱਚ ਸਥਾਪਿਤ ਮੰਦਿਰ ਦੀ ਸ਼ੁਰੂਆਤ ਮੌਕੇ ਮੈਂ ਦੇਸ਼ ਵਾਸੀਆਂ ਨੂੰ ਔਰ ਸਮੁੱਚੇ ਭਾਈਚਾਰੇ ਨੂੰ ਇਸ ਗੱਲ ਦੀ ਵਧਾਈ ਦਿੰਦਾ। ਅੱਜ ਸਾਡੇ ਨਗਰ ਨਿਹਾਲ ਸਿੰਘ ਵਾਲਾ ਦੇ ਸਮੂਹ ਨਗਰ ਵਾਸੀਆਂ ਨੇ ਜੋ ਭਗਵਾਨ ਰਾਮ ਦੀ ਪੂਜਾ ਆਰਤੀ ਕੀਤੀ ਹੈ, ਉਸ ਵਿੱਚ ਸ਼ਾਮਲ ਹੋ ਕੇ ਸਾਰੇ ਨਗਰ ਵਾਸੀਆਂ ਨੇ ਭਗਵਾਨ ਜੀ ਦੀ ਆਰਤੀ ਵਿੱਚ ਸ਼ਾਮਲ ਹੋਏ ਔਰ ਜੋ ਲੰਗਰ ਦਾ ਨਗਰ ਨਿਵਾਸੀਆਂ ਵੱਲੋਂ ਆਯੋਜਨ ਕੀਤਾ ਗਿਆ, ਇਸ ਲਈ ਸਾਰੇ ਨਗਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਅੱਜ 22 ਜਨਵਰੀ ਨੂੰ ਮਾਨਯੋਗ ਪ੍ਰਧਾਨ ਮੰਤਰੀ ਜੀ ਵੱਲੋਂ ਅਯੁੱਧਿਆ ਧਾਮ ਵਿਖੇ ਪ੍ਰਭੂ ਸ਼੍ਰੀ ਰਾਮ ਦੀ ਮੂਰਤੀ ਸਥਾਪਨਾ ਦਾ ਉਦਘਾਟਨ ਹੋ ਰਿਹਾ ਹੈ, ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ। ਸਾਰੇ ਭਾਰਤ ਵਿੱਚ ਖੁਸ਼ੀ ਦੀ ਲਹਿਰ ਹੈ, ਉਤਸਵ ਦਾ ਮਾਹੌਲ ਹੈ। ਅਸੀਂ ਵੀ ਉਸ ਉਤਸਵ 'ਚ ਹਿੱਸਾ ਬਣਦੇ ਹੋਏ ਨਗਰ ਨਿਹਾਲ ਸਿੰਘ ਵਾਲਾ ਵਿਖੇ, ਪੁਰਾਣੀ ਦਾਣਾ ਮੰਡੀ ਵਿਖੇ ਸਾਰੇ ਸਮੂਹ ਨਗਰ ਨਿਵਾਸੀਆਂ ਨੇ ਰਲ ਕੇ ਇੱਥੇ ਉਹਨਾਂ ਦੀ ਆਰਤੀ ਕੀਤੀ ਹੈ, ਗੁਣਗਾਨ ਕੀਤਾ, ਜਸ ਗਾਇਆ ਤੇ ਉਹਨਾਂ ਦੇ ਉਤਸਵ ਦੇ ਵਿੱਚ ਲੰਗਰ ਲਾਇਆ। ਮੈਂ ਸਾਰੇ ਨਗਰ ਨਿਵਾਸੀਆਂ ਨੂੰ ਸਾਬਕਾ ਪ੍ਰਧਾਨ ਹੋਣ ਦੇ ਨਾਤੇ, ਅਗਰਵਾਲ ਸਭਾ ਪ੍ਰਧਾਨ ਦੇ ਹੋਣ ਦੇ ਨਾਤੇ ਮੈਂ ਮੁਬਾਰਕਬਾਦ ਦਿੰਦਾ ਔਰ ਮੈਂ ਅਪੀਲ ਤੇ ਬੇਨਤੀ ਕਰਦਾ ਕਿ ਪ੍ਰਭੂ ਰਾਮ ਦਾ ਚਰਿੱਤਰ ਦੇ ਹਿਸਾਬ ਨਾਲ ਆਪਾਂ ਨੂੰ ਆਪਦਾ ਜੀਵਨ ਬਤੀਤ ਕਰਨਾ ਚਾਹੀਦਾ। ਜੋ ਉਹਨਾਂ ਨੇ ਸਿੱਖਿਆ ਦਿੱਤੀਆਂ, ਉਹਨਾਂ ਤੇ ਚੱਲ ਕੇ ਜੀਵਨ ਸਫਲ ਕਰਨਾ ਚਾਹੀਦਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।